ਕਸਮ ਖਾਧੀ ਸੀ ਨਾ ਗੁਟਕਾ ਸਾਹਿਬ ਫੜ ਕੇ, ਤੇ ਮੈਂ ਉਦਣ ਹੀ ਸਟੇਜ ਤੇ ਕਹਿ ਦਿੱਤਾ ਸੀ, ਮੈਂ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਜਿਹੜਾ ਰਾਜ ਦਿੱਤਾ, ਅੱਜ ਚਲਾ ਗਿਆ ਸਾਰਾ ਕੁਝ। ਇਹ ਇਤਿਹਾਸ ਦੇ ਪੰਨੇ ਕਹਿੰਦੇ ਆ, ਕਹਿੰਦੇ ਵੀ ਜਿੰਨਾ ਚਿਰ ਗੁਰੂ ਨਾਨਕ ਦੇ ਘਰ ਤੋਂ ਇਹ ਡਰਦੇ ਰਹਿਣਗੇ, ਓਨਾ ਚਿਰ ਇਹਨਾਂ ਦਾ ਰਾਜ ਸਲਾਮਤ ਰਹੇਗਾ। ਆ ਮਹਾਰਾਜ ਦੀ ਧਰਤੀ ਤੇ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਰਹਿਮਤਾਂ ਦੇ ਘਰ ਵਿੱਚ ਆਣ ਕੇ ਭਾਈ ਕਾਲੇ ਦੇ ਭਤੀਜਿਆਂ ਨੂੰ ਫੇਰ ਕਿਉਂ ਨਵਾਜ਼ੇ?
ਬੈਠੇ ਮਹਿਰਾਜ ਸਤਵੇਂ ਦਾਤਾਰ ਜੀ,
ਬੈਠੇ ਮਹਿਰਾਜ ਸਤਵੇਂ ਦਾਤਾਰ ਜੀ,
ਸਾਰੀ ਦੁਨੀਆ ਦੇ ਸਿਰਜਣਹਾਰ ਜੀ,
ਸਾਰੀ ਦੁਨੀਆ ਦੇ ਸਿਰਜਣਹਾਰ ਜੀ।
ਮੂਲ ਸੰਦਲੀ ਦਾ ਲਾਉਣਾ ਬੇੜਾ ਪਾਰ ਜੀ,
ਮੂਲ ਸੰਦਲੀ ਦਾ ਲਾਉਣਾ ਬੇੜਾ ਪਾਰ ਜੀ।
ਭਾਈ ਕਾਲਾ ਜੀ ਨੂੰ ਹੱਸ ਕੇ ਹਜ਼ੂਰ ਆਖਦੇ,
ਸਾਨੂੰ ਤੇਰੇ ਤਾਂ ਭਤੀਜੇ ਸ਼ਹਿਨਸ਼ਾਹ ਜਾਪਦੇ,
ਸਾਨੂੰ ਤੇਰੇ ਤਾਂ ਭਤੀਜੇ ਸ਼ਹਿਨਸ਼ਾਹ ਜਾਪਦੇ। ਘਰ ਰਹਿਮਤ ਦੇ ਆ ਕੇ ਗੁਰੂ ਬੋਲਦੇ,
ਘਰ ਰਹਿਮਤ ਦੇ ਆ ਕੇ ਗੁਰੂ ਬੋਲਦੇ,
ਮਿੱਠੇ ਬੋਲਾਂ ਵਿੱਚ ਅੰਮ੍ਰਿਤ ਘੋਲਦੇ,
ਮਿੱਠੇ ਬੋਲਾਂ ਵਿੱਚ ਅੰਮ੍ਰਿਤ ਘੋਲਦੇ।
ਬਾਦਸ਼ਾਹੀਆਂ ਵਾਲੇ ਬੂਹੇ ਹਨ ਖੋਲਦੇ,
ਬਾਦਸ਼ਾਹੀਆਂ ਵਾਲੇ ਬੂਹੇ ਹਨ ਖੋਲਦੇ।
ਅਸੀਂ ਧੱਕੇ ਹਾਂ ਪ੍ਰੇਮੀ ਬੰਦਿਆਂ ਦੇ ਬਾਪਦੇ,
ਸਾਨੂੰ ਤੇਰੇ ਤਾਂ ਭਤੀਜੇ ਸ਼ਹਿਨਸ਼ਾਹ ਜਾਪਦੇ,
ਸਾਨੂੰ ਤੇਰੇ ਤਾਂ ਭਤੀਜੇ ਸ਼ਹਿਨਸ਼ਾਹ ਜਾਪਦੇ।
ਰਾਜ ਭਾਗ ਇਹ ਆਪਣਾ ਬਣਾਉਣਗੇ,
ਰਾਜ ਭਾਗ ਇਹ ਆਪਣਾ ਬਣਾਉਣਗੇ।
ਸੀਸ ਵੱਡੇ ਵੱਡੇ ਇਹਨਾਂ ਨੂੰ ਝੁਕਾਉਣਗੇ,
ਸੀਸ ਵੱਡੇ ਵੱਡੇ ਇਹਨਾਂ ਨੂੰ ਝੁਕਾਉਣਗੇ।
ਵੇਖੀ ਦੁਨੀਆ ਨੂੰ ਲੰਗਰ ਛਕਾਉਣਗੇ,
ਵੇਖੀ ਦੁਨੀਆ ਨੂੰ ਲੰਗਰ ਛਕਾਉਣਗੇ।
ਹੋਰ ਹੋਣਗੇ ਨਾ ਰਾਜੇ ਕੋਈ ਇਹਨਾਂ ਨਾਪ ਦੇ, ਸਾਨੂੰ ਤੇਰੇ ਦਾ ਭਤੀਜੇ ਸ਼ਹਿਨਸ਼ਾਹ ਜਾਪਦੇ, ਸਾਨੂੰ ਤੇਰੇ ਦਾ ਭਤੀਜੇ ਸ਼ਹਿਨਸ਼ਾਹ ਜਾਪਦੇ। ਦੋਵੇਂ ਚਿਹਰਿਆਂ ਦੀ ਬਾਦਸ਼ਾਹੀ ਨੂਰ ਹੈ,
ਦੋਵੇਂ ਚਿਹਰਿਆਂ ਤੇ ਬਾਦਸ਼ਾਹੀ ਨੂਰ ਹੈ।
ਤੇਰੀ ਘਰ ਵਾਲੀ ਐਵੇਂ ਰਹੀ ਘੂਰ ਹੈ,
ਤੇਰੀ ਘਰ ਵਾਲੀ ਐਵੇਂ ਰਹੀ ਘੂਰ ਹੈ।
ਉਹਦੇ ਚਿੱਤ ਵਿੱਚ ਐਵੇਂ ਦਾ ਗੁਰੂਰ ਹੈ,
ਉਹਦੇ ਚਿੱਤ ਵਿੱਚ ਐਵੇਂ ਦਾ ਗੁਰੂਰ ਹੈ।
ਇਹ ਤਾਂ ਰੱਬ ਤੋਂ ਲਿਖਾ ਕੇ ਆਏ ਲੇਖ ਆਪਣੇ,
ਸਾਨੂੰ ਤੇਰੇ ਦਾ ਭਤੀਜੇ ਸ਼ਹਿਨਸ਼ਾਹ ਜਾਪਦੇ,
ਸਾਨੂੰ ਤੇਰੇ ਦਾ ਭਤੀਜੇ ਸ਼ਹਿਨਸ਼ਾਹ ਜਾਪਦੇ। ਇਹਨਾਂ ਜਮਨਾ ਤੋਂ ਰਾਜ ਚਲਾਉਣਾ ਹੈ,
ਇਹਨਾਂ ਜਮਨਾ ਤੋਂ ਰਾਜ ਚਲਾਉਣਾ ਹੈ।
ਸਤਲੁਜ ਤੱਕ ਝੰਡੇ ਨੂੰ ਚੜਾਉਣਾ ਹੈ,
ਸਤਲੁਜ ਤੱਕ ਝੰਡੇ ਨੂੰ ਚੜਾਉਣਾ ਹੈ।
ਸਰੂਪ ਸਿੰਘ ਕੜਿਆਂ ਨੇ ਜਸ ਗਾਉਣਾ ਹੈ,
ਸਰੂਪ ਸਿੰਘ ਕੰਡਿਆਂ ਨੇ ਜਸ ਗਾਉਣਾ ਹੈ।
ਹੋਰ ਸੰਦਲੀ ਦੇ ਗੁਣ ਮੁਖ ਚੋਂ ਅਲਾਪਦੇ,
ਸਾਨੂੰ ਤੇਰੇ ਦਾ ਭਤੀਜੇ ਸ਼ਹਿਨਸ਼ਾਹ ਜਾਪਦੇ, ਭਤੀਜੇ ਸ਼ਹਿਨਸ਼ਾਹ ਜਾਪਦੇ,
ਸਾਨੂੰ ਤੇਰੇ ਦਾ ਸਾਨੂੰ ਤੇਰੇ ਦਾ ਭਤੀਜੇ ਸ਼ਹਿਨਸ਼ਾਹ ਜਾਪਦੇ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਇਤਿਹਾਸ ਦਾ ਮਾਣ ਕਰਦਿਆਂ ਬਾਰ-ਬਾਰ ਬੇਅੰਤ ਮਾਇਆ ਭੇਟਾ ਹਾਜ਼ਰ ਹੋ ਰਹੀ ਹੈ। ਗੁਰੂ ਚਰਨਾਂ ਵਿੱਚ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਦੀ ਥਾਂ ਭਾਈ ਜੋਗਿੰਦਰ ਸਿੰਘ ਖੋਜੇਵਾਲ ਵਾਲੇ। ਅਸਲ ਮਾਇਨੇ ਵਿੱਚ ਸਿੱਖੀ ਦੇ ਸਿਧਾਂਤਾਂ ਦੇ ਜਿਹੜੇ ਭਰਾ ਬਣੇ ਹੁੰਦੇ ਨੇ, ਸ਼ਾਇਦ ਸਕੇ ਭਰਾਵਾਂ ਟੁੱਟ ਜਾਇਆ ਕਰਦੇ ਨੇ, ਪਰ ਸਿੱਖੀ ਦੇ ਬਣੇ ਭਰਾ ਟੁੱਟਦੇ ਨਹੀਂ। ਅਰਦਾਸ ਕਰਿਓ ਪਾਤਸ਼ਾਹ, ਸਾਡਾ ਪਿਆਰ ਜਿਹੜਾ ਭਰਾਵਾਂ ਦਾ ਬਣਿਆ ਰਵੇ। ਆ ਲਾਈਵ ਟੈਲੀਕਾਸਟ ਹੋ ਰਿਹਾ ਗੁਰੂ ਦੀ ਹਜ਼ੂਰੀ ਵਿੱਚ। ਕਹਿੰਦੇ ਉਹਨਾਂ ਦਾ ਜ਼ਿਕਰ ਕਰਨਾ ਚਾਹੀਦਾ ਜਿਨ੍ਹਾਂ ਦੇ ਜ਼ਿਕਰ ਕੀਤਿਆਂ ਰੱਬ ਦਾ ਨਾਂ ਚੇਤੇ ਆਉਂਦਾ ਹੋਵੇ।
ਅਸੀਂ ਜਦੋਂ ਵੀ ਗੱਲ ਕਰਦੇ ਹਾਂ ਸੰਸਾਰ ਤੇ ਕਦੀ ਕਿਸੇ ਦੀ ਨਿੰਦਾ ਨਹੀਂ ਕੀਤੀ। ਗੁਰੂ ਦੀ ਗੱਲ ਕਰਨੀ ਤੇ ਗੁਰੂ ਪ੍ਰਤੀ ਗੁਰੂ ਕੇ ਸਵਾਰਿਆਂ ਦੀ ਗੱਲ ਕਰਨੀ। ਅਰਦਾਸ ਕਰਿਓ ਪਾਤਸ਼ਾਹ ਵੀ ਸਤਿਗੁਰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਇਸ ਤਰ੍ਹਾਂ ਖੁਸ਼ੀਆਂ ਮਿਲਣ, ਤੇ ਜਦੋਂ ਇਹ ਤਰ੍ਹਾਂ ਖੁਸ਼ੀਆਂ ਮਿਲਣਗੀਆਂ ਨਾ, ਸੰਸਾਰ ਤੇ ਕਿਸੇ ਦੀ ਤਾਕਤ ਹੀ ਨਹੀਂ ਖੋਹ ਸਕੇ। ਇਹ ਅਰਦਾਸ ਹੈ ਪਾਤਸ਼ਾਹ। ਤੇ ਮੇਰੀ ਸੰਗਤ ਦੇ ਚਰਨਾਂ ਵਿੱਚ ਵੀ ਬੇਨਤੀ ਆ ਕਿ ਭਾਈ ਅਸੀਂ ਫ੍ਰੀ ਨਹੀਂ ਆਏ, ਮੱਲੀ ਪਰਿਵਾਰ ਤੋਂ ਬੜੇ ਪੈਸੇ ਲਏ ਸੀ, ਤੇ ਜੇ ਆਪਾਂ ਲੰਗਰ ਹੀ ਛਕਣਾ, ਲੰਗਰ ਤੇ ਘਰ ਵੀ ਛਕਦੇ ਆਪਾਂ। ਤੇ ਮੇਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਲੰਗਰ ਛਕੋ ਜ਼ਰੂਰ ਆ, ਪਰ ਮੈਂ ਵੇਖੀ ਜਾਂਦਾ ਲੰਗਰ ਛਕ ਛਕ ਕੇ ਗੇਟੋਂ ਬਾਹਰ ਹੀ ਸਾਰੇ ਤੁਰੇ ਜਾਂਦੇ ਆ। ਆ ਬਾਪੂ ਇਕੱਲਾ ਹੀ ਬੈਠਾ ਆ, ਜਿਹੜੇ ਬੈਠੇ ਨੇ, ਕਿਤੇ ਉਹ ਗੱਲ ਸੱਚੀ ਨਾ ਹੋ ਜਾਏ। ਗੁਰਬਾਣੀ ਕਹਿੰਦੀ, ਹੈਣ ਵਿਰਲੇ ਨਾਹੀ ਘਣੇ ਫੈਲ ਬਕਣ ਸੰਸਾਰ। ਕਿਤੇ ਗੱਲ ਸੱਚੀ ਨਾ ਹੋ ਜਾਏ, ਕਿਤੇ ਸਾਡੇ ਵਰਗਿਆਂ ਦੀ ਢੁੱਕ ਜੇ। ਤੇ ਆਪਾਂ ਕਦੀ ਕਿਸੇ ਦੀ ਨਿੰਦਿਆ ਨਹੀਂ ਕੀਤੀ। ਜੇ ਅਸੀਂ 1.5 ਘੰਟੇ ਚ ਨਿੰਦਿਆ ਕੀਤੀ ਹੋਵੇ ਤੇ ਸਾਨੂੰ ਉਲਾਂਭਾ ਦੇ ਦਿਓ। ਆਪਾਂ ਗੁਰੂ ਦੀ ਗੱਲ ਕਰਨੀ ਹੈ ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਦੀਆਂ ਖੁਸ਼ੀਆਂ ਲੈਣੀਆਂ, ਤੇ ਖੁਸ਼ੀਆਂ ਇਸ ਦਾਤੇ ਕੋਲੋਂ ਮਿਲਦੀਆਂ। ਪਰ ਕਈ ਵਾਰੀ ਕਹਿੰਦੇ ਆ, ਕਹਿੰਦੇ ਸੱਚ ਜ਼ਿਆਦਾ ਕੌੜਾ ਹੁੰਦਾ, ਸੁਣਨਾ ਬੜਾ ਔਖਾ। ਤੇ ਮੈਂ ਪਿਆਰ ਨਾਲ ਬੇਨਤੀ ਕਰਦਾ ਕਿ ਅਸੀਂ ਗੁਰੂ ਕੇ ਢਾਡੀ।